ਇਹੋਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਮੇਰੀ ਮੈਂ ਬੜੀ ਸ਼ਰਮਿੰਦਗੀ ਖਾ ਰਿਆਂ ਵੀਡੀਓ ਬਣਾਉਣ ਲੱਗਿਆ ਮੇਰੇ ਫਾਦਰ ਸਾਹਿਬ ਕੰਮ ਤੇ ਗਏ ਸੀਗੇ ਮਿਸਤਰੀ ਦਾ ਕੰਮ ਕਰਦੇ ਆ ਉਹ ਬਾਥਰੂਮ ਬਣਾ ਰਹੇ ਸੀ ਉੱਪਰੋਂ ਜਿਹੜੀ ਲਾਈਟ ਲੰਘ ਰਹੀ ਸੀ ਉਹ ਜਿਹੜਾ জাল ਬੰਨਦੇ ਹੁੰਦੇ ਆ ਜਾਲ ਬੰਨ ਕੇ ਥੋੜਾ ਜਿਹਾ ਤਾਂ ਨੂੰ ਹੋਏ ਤਾਂ ਉਹਨਾਂ ਦੇ ਸਿਰ ਨੂੰ ਲਾਈਟ ਲੱਗ ਗਈ ਜਿਹਦੇ ਕਾਰਨ ਉਹ ਪੈਰਾਂ 'ਚੋਂ ਵੀ ਲਾਈਟ ਨਿਕਲੀ ਤੇ ਹੁਣ ਅਸੀਂ ਫਾਇਲ ਕਦੇ ਹਸਪੀਟਲ ਵਿੱਚ ਖੜੇ ਆ ਪਹਿਲਾਂ ਮੈਂ ਠੀਕ ਸੀ ਮਾੜਾ ਮੋਟਾ ਚੱਲਦੀ ਘਰੇ ਆਉਂਦਾ ਸੀਗਾ ਪਹਿਲੇ ਮੈਂ ਚੋਣ ਲੜ ਕੇ ਹਟਿਆ ਐਮਪੀ ਦੀ ਉਸ ਤੋਂ ਬਾਅਦ ਮੇਰੇ ਤੇ ਪਰਚਾ ਪਾ ਦਿੱਤਾ ਜਿਹਦੇ ਕਾਰਨ ਮੈਨੂੰ ਗੱਡੀ ਦੀਆਂ ਜਮਾਨਤਾਂ ਕਰਾਉਣ ਤੇ ਉਰਾ-ਪੁਰਾ ਤੇ ਬਹੁਤ ਸਾਰਾ ਖਰਚੇ ਚੱਲਨੇ ਪਏ ਜਿਹਦੇ ਕਾਰਨ ਮੈਂ ਫਿਰ ਤੋਂ ਆਪਦੀ ਮਾਂ-ਬਾਪ ਨੂੰ ਦਿਹਾੜੀ ਜਾਣ ਵਾਸਤੇ ਜਾਣਾ ਕੰਮ ਕਰਨਾ ਕੰਮ ਦਾ ਕੋਈ ਮਹਿਣਾ ਨਹੀਂਗਾ ਵੀਰੋ ਹੁਣ ਮੈਂ ਇੱਥੇ ਫਾਇਲਕਾ ਹਸਪੀਟਲ ਦੇ ਵਿੱਚ ਆਇਆ ਤੇ ਮੈਨੂੰ ਥੋੜੇ ਸਾਹ ਦੀ ਲੋੜ ਆ ਦਾਤਾ ਭਲੀ ਕਰੇ ਸਾਥ ਦੀ ਵੀ ਲੋੜ ਆ ਇੱਕ ਅਰਦਾਸ ਦੀ ਵੀ ਲੋੜ ਆ ਤੇ ਜਿਹੜਾ ਕਹਿ ਲੋ ਕਿਸੇ ਸਿਆਣੇ ਦਾ ਗਾਣਾ ਆਇਆ ਸੀ ਨਾ ਕਲਾਕਾਰ ਦਾ ਵੀ ਸਦਾ ਤਿੰਨ ਰੰਗ ਨਹੀਂ ਲੱਭਣੇ ਵੀ ਬਾ ਹੁਸਨ ਜਵਾਨੀ ਤੇ ਮਾਪੇ ਮਾਪੇ ਕਰ ਹੀ ਮਿਲਦੇ ਬੰਦੇ ਨੂੰ ਤੇ ਬੇਨਤੀ ਹੈ ਭਰਾਵੋ ਮੇਰੇ ਨਾਲ ਖੜੋ ਮੈਨੂੰ ਤੁਹਾਡੇ ਸਾਥ ਦੀ ਲੋੜ ਆ ਥੋੜੀ ਜੀ ਮੈਨੂੰ ਸ਼ਰਮਿੰਦਗੀ ਆ ਪੂਰੀ ਇਸ ਟਾਈਮ ਬਾਕੀ ਇਹ ਸਾਰਾ ਜਿਹੜਾ ਦੇਸ਼ ਆ ਇਹ ਆਪਣਾ ਪਰਿਵਾਰ ਹੁੰਦਾ ਇਸ ਦੁਨੀਆ ਦੇ ਵਿੱਚ ਆਪਾਂ ਜਨਮ ਲੈਨੇ ਆ ਇੱਕ ਦੂਜੇ ਦੇ ਭਾਈਵਾਲ ਬਣ ਕੇ ਖੜਦੇ ਆ ਆਪਾਂ ਤੇ ਇਸ ਟਾਈਮ ਬਈ ਮੈਨੂੰ ਸਾਰੇ ਭਾਈਵਾਲਾਂ ਦੀ ਲੋੜ ਪਈ ਆ ਤੋ ਮੇਰੇ ਨਾਲ ਖੜੋ ਇਸ ਟਾਈਮ ਮੇਰੇ ਫਾਦਰ ਸਾਹਿਬ ਬਿਜਲੀ ਲੱਗਣ ਦੇ ਕਾਰਨ ਦਾਖਲੇ ਗਏ ਆ ਤੇ ਮੈਂ ਨਹੀਂ ਚਾਹੁੰਦਾ ਵੀ ਇਲਾਜ ਤੋਂ ਬਿਨਾ ਉਹ ਹਰੋ ਕਰਨ ਤੇ ਮੈਨੂੰ ਜਿਹੜਾ ਕਹਿ ਲਓ ਮੇਰੇ ਫਾਦਰ ਸਾਹਿਬ ਨੂੰ ਇਲਾਜ ਦੀ ਲੋੜ ਆ ਮੈਂ ਹਸਪੀਟਲ ਲੈ ਜਾਂਦਾ ਤੁਹਾਡੇ ਸਿਰ ਤੇ ਲੈ ਜਾਂਦਾ ਹੁਣ ਮੇਰੇ ਨਾਲ ਖੜੋ ਜਿੰਨਾ ਖੜ ਸਕਦੇ ਆ ਇਹ ਬੇਨਤੀ ਆ ਤੁਹਾਡੇ ਅੱਗੇ ਤੇ ਬੇਨਤੀ ਮਨਜ਼ੂਰ ਕਰੋ ਜੇ ਕੁਝ ਸੱਜਣਾ ਜਿਹੜੇ ਕੋਈ ਟੀਚਰਾਂ ਵੀ ਕਰਨਗੇ ਵੀਰੋ ਰੱਬ ਤੋਂ ਡਰਨਾ ਬਿਮਾਰ ਪਿਆ ਨੂੰ ਟੀਚਰਾਂ ਨਹੀਂ ਕਰਨੀਆਂ ਜਿਹੜਾ ਕਹਿ ਲੋ ਹੁਣ ਮੈਂ ਇਹ ਜੇਕਰ ਉਹੀ ਹਸਪੀਟਲ ਚੰਗੇ ਹੁੰਦੇ ਬਾਈ ਯਾਰ ਸਰਕਾਰੀ ਲੈ ਜਾਂਦਾ ਪਰ ਬਈ ਨਹੀਂ ਮੈਂ ਪ੍ਰਾਈਵੇਟ ਲੈ ਕੇ ਆਇਆ ਜੇਕਰ ਪੰਜਾਬ 'ਚ ਹਸਪੀਟਲ ਚੰਗੇ ਹੁੰਦੇ ਤਾਂ ਫਿਰ ਇੱਥੋਂ ਦੇ ਮੰਤਰੀਆਂ ਦਾ ਇਲਾਜ ਦਿੱਲੀ ਥੋੜਾ ਜਾ ਕੇ ਹੋਣਾ ਸੀਗਾ ਤੁਸੀਂ ਆਪ ਸਮਝਦਾਰ ਆ ਮੈਨੂੰ ਬਈ ਥੋੜੇ ਸਾਥ ਦੀ ਲੋੜ ਆ ਤੇ ਤੁਸੀਂ ਮੇਰੇ ਨਾਲ ਖੜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਭਰਾਵੋ ਮੈਂ ਸਾਰਿਆਂ ਦੇ ਨਾਲ ਖੜਦਾ ਹਾਂ ਜਿੱਥੇ ਵੀ ਲੋੜ ਪੈਂਦੀ ਆ ਹੁਣ ਤੁਸੀਂ ਮੇਰੇ ਨਾਲ ਖੜਨਾ ਤੇ ਮੇਰਾ ਮਨ ਫਿੱਕਾ ਨਾ ਪਾਓ ਜੇ ਪੰਜਾਬ ਤੋਂ ਮੇਰਾ ਮਾਣਾ ਜਿਹੜਾ ਪੰਜਾਬ ਵਾਸਤੇ ਬਣਿਆ ਰਵੇ ਮੇਰੇ ਨਾਲ ਖੜੋ ਜੀ ਬੇਨਤੀ ਆ ਤੁਹਾਡੇ ਅੱਗੇ